ਕਿੰਨੇ ਚਿਰ ਤੋਂ ਦਰਦ ਸੀ, ਕੀ ਕੀ ਸਮੱਸਿਆ ਦਾ ਉਹਨਾਂ ਨਾਲ ਸਾਹਮਣਾ ਕਰਨਾ ਪਿਆ, ਸੁਣਾਂਗੇ ਆਪਾਂ ਉਹਨਾਂ ਤੋਂ ਗਵਾਹੀ।
ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰੇ ਜੀਵਨ ਦੀ ਇਹ ਗਵਾਹੀ ਹੈ, ਮੈਨੂੰ ਦੋ ਡੇਢ ਮਹੀਨੇ ਤੋਂ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ ਕਿ ਜਮੇ ਮੈਂ ਬੈੱਡ ਤੇ ਆ ਗਈ ਸੀ। ਮੇਰਾ ਮੁੰਡਾ ਸਾਰਾ ਕੰਮ ਉਹੀ ਕਰਦਾ ਸੀਗਾ ਤੇ ਮੈਂ ਬਹੁਤ ਔਖੀ ਹੋ ਕੇ ਮੈਂ ਮਤਲਬ ਵੀ ਦੱਸ ਨਹੀਂ ਸਕਦੀ। ਮੈਂ ਦੋ ਤਿੰਨ ਡਾਕਟਰਾਂ ਕੋਲ ਗਈ, ਡਾਕਟਰਾਂ ਨੇ ਕਿਹਾ ਵੀ ਤੈਨੂੰ ਰੈਸਟ ਕਰਨੀ ਪਊਗੀ, ਵੀ ਤੈਨੂੰ ਜਮੀ ਨਹੀਂ ਉੱਠਣਾ ਹੈਗਾ। ਤੇ ਮੈਂ ਕਿਹਾ ਮੇਰੇ ਘਰ 'ਚ ਤਾਂ ਕੋਈ ਵੀ ਨਹੀਂ ਹੈਗਾ ਵੀ ਕੰਮ ਕਰਨ ਵਾਲਾ, ਵੀ ਇੰਨਾ ਚਿਰ ਮੈਂ ਤੁਰਿਆ ਨਹੀਂ ਜਾਣਾ। ਤੇ ਮੈਂ ਕਿਹਾ ਵੀ ਪ੍ਰਭੂ ਤੇਰੇ ਤੇ ਭਰੋਸਾ ਮੈਨੂੰ, ਵੀ ਮੈਂ ਕੀ ਕਰਾਂ, ਮੈਂ ਘਰੇ ਬੈਠ ਕੇ ਰੋਣਾ, ਮੈਂ ਅਰਦਾਸ ਕਰਨੀ ਰੱਬ ਨੂੰ ਵੀ ਪ੍ਰਭੂ ਤੂੰ ਹੀ ਆ। ਤੇ ਮੈਂ ਜਦੋਂ ਇਕੱਤੀ ਤਰੀਕ ਨੂੰ ਮੈਂ ਸਤਸੰਗ ਦੇ ਵਿੱਚ ਆਈ ਤਾਂ ਰੱਬ ਦੇ ਦਾਸ ਨੇ ਮੇਰੇ ਤੇ ਲਾਸਟ ਪ੍ਰੇ ਕੀਤੀ ਤੇ ਮੈਨੂੰ ਵਰਤ ਲੱਗੇ ਤੇ ਉਸ ਦੇ ਨਾਲ ਮੇਰਾ ਸਾਰਾ ਦਰਦ ਬੰਦ ਹੋ ਗਿਆ ਤੇ ਮੈਨੂੰ ਦੋ ਹਫ਼ਤੇ ਹੋ ਗਏ ਮੈਂ ਚੰਗੀ ਤਰ੍ਹਾਂ ਠੀਕ ਆ, ਮੇਰੇ ਕਮਰ ਵਿੱਚ ਕੋਈ ਦਰਦ ਨਹੀਂ ਹੈਗਾ।
ਸੋ ਇਹ ਭੈਣ ਜੀ ਇਕੱਤੀ ਅਗਸਤ ਨੂੰ ਸੰਗਤ ਦੇ ਵਿੱਚ ਆਏ, ਰੱਬ ਦੇ ਦਾਸਾਂ ਨੇ ਲਾਸਟ ਪ੍ਰਾਰਥਨਾ ਦੇ ਵਿੱਚ ਇਸ ਭੈਣ ਲਈ ਪ੍ਰਾਰਥਨਾ ਕੀਤੀ। ਉਸ ਪ੍ਰਾਰਥਨਾ ਦੇ ਵਿੱਚ ਪਰਮੇਸ਼ਵਰ ਨੇ ਸਾਰੇ ਬੰਧਨ ਨੂੰ ਤੋੜਿਆ, ਸਾਰੇ ਦਰਦ ਤੋਂ ਛੁਟਕਾਰਾ ਭੈਣ ਨੂੰ ਦਿੱਤਾ। ਸਾਰੀ ਮਹਿਮਾ ਪਰਮੇਸ਼ਵਰ ਨੂੰ ਦੇਵਾਂਗੇ ਜੀ।